ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ F O P News ਤੇ ਮੈਂ ਪਰਮਦੀਪ ਰਾਣਾ। ਕਿਸਾਨੀ ਅੰਦੋਲਨ ਦੀ ਫੇਰ ਤੋਂ ਉਹੀ ਯਾਦ ਦਿਵਾਉਂਦੀ ਤਸਵੀਰ, ਇੱਕ ਪਾਸੇ ਹਰਿਆਣਾ ਦੀ ਪੁਲਿਸ ਤੇ ਦੂਸਰੇ ਪਾਸੇ ਕਿਸਾਨ। ਉਹੀ ਮੰਗਾਂ ਨੇ, ਉਹੀ ਮਸਲੇ ਨੇ, ਉਹੀ ਸਰਕਾਰ ਹੈ ਤੇ ਉਹੀ ਗੱਲਾਂ ਨੇ ਜੋ ਅੰਨਦਾਤਾ ਜਿਸ ਨੂੰ ਕਹਿੰਦੇ ਨੇ, ਉਹ ਅੱਜ ਫੇਰ ਸੜਕਾਂ ਤੇ ਉਤਰਿਆ ਹੈ। ਗੱਲਬਾਤ ਕੱਲ ਦਾ ਇਹ ਜਿਹੜਾ ਮਾਹੌਲ ਸੀਗਾ, ਅੱਜ ਬਹੁਤ ਜ਼ਿਆਦਾ ਸ਼ਾਂਤਮਈ ਇਸ ਕਰਕੇ ਲੱਗ ਰਿਹਾ ਕਿਉਂਕਿ ਸਰਕਾਰ ਦੇ ਨਾਲ ਗੱਲਬਾਤ ਲਈ ਸਮਾਂ ਜਿਹੜਾ ਉਹ ਮਿਲ ਚੁੱਕਿਆ, ਤਾਂ ਉਸ ਦੇ ਲਈ ਇਹ ਕਹਿ ਸਕਦੇ ਵੀ ਅੱਜ ਮਾਹੌਲ ਇੱਥੇ ਬਹੁਤ ਸ਼ਾਂਤਮਈ ਹੈ। ਤੇ ਕੱਲ ਇਸੇ ਜਗ੍ਹਾ ਦੇ ਉੱਪਰ ਜਿਹੜੇ ਹੈ ਅਥਰੂ ਗੈਸ ਦੇ ਗੋਲੇ ਪ੍ਰਸ਼ਾਸਨ ਵੱਲੋਂ ਸਿੱਟੇ ਗਏ ਸੀ ਤੇ ਅੱਜ ਵੀ ਮਾਹੌਲ ਉਸੇ ਤਰ੍ਹਾਂ ਬਣਿਆ ਹੋਇਆ। ਤੇ ਦੇਖ ਸਕਦੇ ਹੋ ਤਸਵੀਰਾਂ, ਇੱਧਰ ਇਕੱਠ ਜਿਹੜਾ ਕਿਸਾਨਾਂ ਦਾ, ਉਹੀ ਮੰਗਾਂ ਨੇ, ਉਹੀ ਮਸਲੇ ਨੇ। ਗੱਲਬਾਤ ਕਰਦੇ ਆ। ਅੱਬਾ ਜੀ, ਕੀ ਕਹਿਣਾ ਚਾਹੋਗੇ? ਅੱਜ ਸ਼ਾਂਤਮਈ ਵੀ ਹੈ ਮਾਹੌਲ, ਪਰ ਫਿਰ ਵੀ ਉਹੀ ਜਿੱਦ ਤੇ ਅੜੀ ਹੋਈ ਸਰਕਾਰ।
ਬਿਲਕੁਲ ਜੀ ਬਿਲਕੁਲ, ਅੱਜ ਜੀ ਤੀਸਰਾ ਦਿਨ ਹੋ ਗਿਆ ਜੀ। ਆਪਾਂ ਨੂੰ ਸਰਕਾਰਾਂ ਤੇ ਜਦੋਂ ਦੀ ਜਦੋਂ ਮੀਟਿੰਗ ਕਰਦੇ ਆ ਜੀ, ਉਹੀ ਦੇਖੀਦਾ। ਅੱਜ ਛੇ ਵਜੇ ਦਾ ਸਮਾਂ ਸਰਕਾਰ ਨੇ ਆਪਣੇ ਕਿਸਾਨ ਆਗੂ ਗਏ ਹੋਏ ਆ ਜੀ, ਤੇ ਕੀ ਸਿੱਟਾ ਨਿਕਲਦਾ ਹੈ ਜੀ? ਅੱਜ ਕੱਲ ਵੀ ਇਹਨਾਂ ਨੇ ਇਧਰ ਪ੍ਰਸ਼ਾਸਨ ਨੇ ਬੜੇ ਤਿੱਖੇ ਗੋਲੇ ਜਿਹੜੇ ਹੁੰਦੇ ਆ ਤਿੰਨ ਸੌ ਪੰਦਰਾਂ ਰਫਲ ਦੇ ਬਾਈ ਜੀ ਦਾਗੇ ਆ। ਅੱਜ ਸ਼ਾਮ ਦੀ ਛੇ ਵਜੇ ਦੀ ਮੀਟਿੰਗ ਆ ਜੀ, ਤੇ ਜੇ ਕੋਈ ਸਰਕਾਰ ਕਿਸੇ ਗੱਲਬਾਤ ਤੇ ਆਉਂਦੀ ਆ ਤਾਂ ਠੀਕ ਆ, ਨਹੀਂ ਤੇ ਕਿਸਾਨਾਂ ਦੇ ਵਿੱਚ ਪੂਰਾ ਜੋਸ਼ ਆ ਜੀ। ਇਹ ਬਾਰਡਰ ਤਾਂ ਇੱਕ ਮਿੰਟ ਤੋਂ ਪਹਿਲੋਂ ਪਹਿਲੋਂ ਪਾਰ ਕਰ ਜਾਂਗੇ ਜੀ, ਸਿਰਫ ਆਪਣੇ ਆਗੂਆਂ ਦੀ ਵੇਟ ਕਰ ਰਹੇ ਹਾਂ ਜੀ।
ਪਿਛਲੇ ਵਾਰ ਝੁਕਣਾ ਪਿਆ, ਅੱਜ ਫੇਰ ਉਹੀ ਮਾਹੌਲ ਬਣਾਤਾ ਸਰਕਾਰ ਨੇ।
ਬਿਲਕੁਲ ਜੀ ਬਿਲਕੁਲ, ਅੱਜ ਉਹ ਫੇਰ ਉਹੀ ਮਾਹੌਲ, ਕਿਉਂਕਿ ਉਸ ਦਿਨ ਜੇ ਕਿਤੇ ਸਾਨੂੰ ਲਿਖਤੀ ਦਿੱਤਾ ਹੁੰਦਾ ਤੇ ਅੱਜ ਇਹ ਦਿਨ ਨਾ ਵੇਖਣੇ ਪੈਂਦੇ, ਕਿਉਂਕਿ ਸਰਕਾਰਾਂ ਤੇ ਯਕੀਨ ਨਹੀਂ ਰਹਿ ਗਿਆ। ਝੂਠਾਂ ਦੀ ਸਰਕਾਰ ਆ, ਕਿਉਂਕਿ ਇਹ ਕੁਰਸੀ ਦੇ ਕਾਬਿਲ ਨਹੀਂ ਗੀ, ਤੇ ਇਸ ਕਰਕੇ ਸਰਕਾਰ ਨੂੰ ਸੋਚਣਾ ਚਾਹੀਦਾ ਜੀ। ਇਹ ਕੋਈ ਅਸੀਂ ਬਾਹਰਲੇ ਫੋਰਨ ਕੰਟਰੀਆਂ ਤੋਂ ਤਾਂ ਆਏ ਨਹੀਂ ਗੇ ਵੀ ਇਹੋ ਜਿਹਾ ਵਰਤਾਵਾ ਤਾਂ ਪਾਕਿਸਤਾਨ ਵਾਲੇ ਵੀ ਨਹੀਂ ਕਰਦੇ ਭਾਰਤ ਨਾਲ ਜੀ। ਤੇ ਜਾਂ ਇਹ ਸਾਨੂੰ ਕਹਦੇ ਵੀ ਤੁਸੀਂ ਭਾਰਤ ਦਾ ਹਿੱਸਾ ਹੀ ਨਹੀਂ ਜੇ, ਜੇ ਹੋਰਾਂ ਸਟੇਟਾਂ ਦੇ ਵਿੱਚ ਇਹੋ ਜਿਹਾ ਕਦੀ ਦੇਖਣ ਨੂੰ ਨਹੀਂ ਮਿਲਿਆ ਜੀ।
ਸਾਹ ਲੈਣਾ ਔਖਾ ਹੋਇਆ ਪਿਆ। ਧੰਨ ਨੇ ਉਹ ਮਾਵਾਂ ਜਿਨ੍ਹਾਂ ਨੇ ਇਹਨਾਂ ਨੂੰ ਜੰਮਿਆ, ਤੇ ਫੇਰ ਅੰਦੋਲਨ ਜਿਹੜਾ ਉਹ ਵੱਧਦਾ ਜਾ ਰਿਹਾ। ਤੇ ਗੱਲਬਾਤ ਬਾਈ, ਅ, ਕਿਵੇਂ ਦੇਖਦੇ ਹੋ? ਸਾਹ ਲੈਣਾ ਵੀ ਔਖਾ ਹੋਇਆ, ਪਰ ਫੇਰ ਵੀ ਜਿੱਦ ਤੇ ਅੜੀ ਹੈ ਸਰਕਾਰ।
ਬਿਲਕੁਲ ਜੀ, ਅੱਜ ਜਿਹੜਾ ਇੱਥੇ ਕੱਲ ਜਿਹੜੀ ਭਾਰਤ ਦੀ ਸਰਕਾਰ ਹੈ, ਕਿਸਾਨਾਂ ਦੇ ਜਿਹੜਾ ਗੋਲੀਬਾਰੀ ਜਾਂ ਲਾਠੀ ਚਾਰਜ ਕਰਕੇ ਸੌ ਤੋਂ ਵੱਧ ਜਿਹੜਾ ਕਿਸਾਨ ਜ਼ਖਮੀ ਕੀਤਾ ਵਾ, ਅੱਜ ਇੱਥੇ ਖਲੋਣਾ ਮੁਸ਼ਕਲ ਹੋਇਆ ਪਿਆ, ਕਿਉਂਕਿ ਕੱਲ ਦਾ ਜਿਹੜਾ ਜਿਹੜੀ ਉਹਨਾਂ ਅਥਰੂ ਗੈਸ ਛੱਡੀ ਆ, ਉਹਦਾ ਕਰਕੇ ਅੱਜ ਵੀ ਜਿਹੜਾ ਉਹਦਾ ਅਸਰ ਆ। ਮੈਂ ਤੇ ਇਹ ਗੱਲ ਕਿਉਂ ਤੇ ਪੱਤਰਕਾਰ ਤੁਸੀਂ ਵੀਰ ਜੋ, ਤੁਹਾਨੂੰ ਇਹ ਵੀ ਪਤਾ ਵੀ ਦੁਨੀਆ ਦਾ ਇੱਕ ਪਹਿਲਾ ਹੀ ਸੰਘਰਸ਼ ਹੋਊਗਾ ਜਿਹਨੇ ਆਪਣੇ ਕਿਸਾਨਾਂ ਤੇ ਇਸ ਤਰ੍ਹਾਂ ਦੀਆਂ ਲਾਠੀਆਂ ਮਾਰੀਆਂ ਤੇ ਗੋਲੀਆਂ ਮਾਰ ਕੇ ਨਿਹੱਥੇ ਕਿਸਾਨਾਂ ਦੇ ਜਿਹੜੇ ਹੱਕੀ ਮੰਗਾਂ ਵਾਸਤੇ ਆਪਣੀ ਗੱਲ ਰੱਖਣ ਆਏ ਆ, ਉਹਨਾਂ ਨੂੰ ਗਾੜੀ ਜਾਣ ਦੀ ਬਜਾਏ ਗੋਲੀਆਂ ਨਾਲ ਨਵਾਜਿਆ ਵਾ। ਪਰ ਆਉਣ ਵਾਲਾ ਜਿਹੜਾ ਸਮਾਂ ਇਹ ਤੈਅ ਕਰੂਗਾ, ਕਿਉਂਕਿ ਜੇ ਕਿਸਾਨ ਆਪਣੀ ਐਮਐਸਪੀ ਤੇ ਜਾਂ ਕਰਜ਼ੇ ਦੀ ਲੜਾਈ ਦੀ ਮੰਗ ਕਰਦੇ ਤੇ ਬਿਲਕੁਲ ਜਮਹੂਰੀਅਤ ਢੰਗ ਦੇ ਨਾਲ ਆਪਣਾ ਰੋਸ ਜਿਹੜਾ ਕਰਨ ਡਿਆ ਆ।
ਇੱਥੇ ਡੈਮੋਕ੍ਰੇਸੀ ਨਾਂ ਦੀ ਕੋਈ ਚੀਜ਼ ਨਹੀਂ ਆ, ਇੱਥੇ ਗੁੰਡਾ ਰਾਜ ਆ। ਮੈਂ ਤੇ ਗੱਲ ਕਰਦਾ ਵੀ ਗੁੰਡਾ ਰਾਜ ਆ, ਗੁੰਡੇ ਰਾਜ ਦਾ ਕਰਕੇ ਇਹ ਲੋਕ ਜਿਹੜੇ ਲਾਠੀਆਂ ਦੇ ਨਾਲ ਤੇ ਦੂਜੀਆਂ ਤੀਜੀਆਂ ਚੀਜ਼ਾਂ ਦੇ ਨਾਲ ਕਿਸਾਨਾਂ ਨੂੰ ਲਾਠੀ ਚਾਰਜ ਕਰਕੇ ਤੇ ਕਿਸਾਨਾਂ ਨੂੰ ਜ਼ਖਮੀ ਕਰਦੇ ਆ। ਅੰਨਦਾਤਾ ਇੱਕ ਪਾਸੇ ਦੇਸ਼ ਦਾ ਅੰਨਦਾਤਾ ਤੇ ਇੱਕ ਪਾਸੇ ਜਿਹੜੀ ਕਾਰਪੋਰੇਟ ਘਰਾਣਿਆਂ ਦੀ ਸਰਕਾਰ ਆ। ਕਾਰਪੋਰੇਟ ਘਰਾਣਿਆਂ ਦੀ ਸਰਕਾਰ ਹੋਣ ਦਾ ਕਰਕੇ ਇਹ ਲੋਕ ਅੰਨਦਾਤੇ ਤੇ ਗੋਲੀਆਂ ਮਾਰ ਰਹੇ ਆ ਤੇ ਕਾਰਪੋਰੇਟ ਘਰਾਣੇ ਜਿਹੜੇ ਦੇਸ਼ ਦੇ ਰਾਜ ਕਰ ਰਹੇ ਆ।
ਇੰਨਾ ਤਾਂ ਕਿਸੇ ਜਾਨਵਰ ਨੂੰ ਵੀ ਜਿਹੜਾ ਮਤਲਬ ਤਸ਼ੱਦਦ ਨਹੀਂ ਢਾਉਂਦੇ ਜਿੰਨਾ ਇਨਸਾਨਾਂ ਤੇ ਢਾਈ ਜਾਂਦੇ ਆ।
ਵੇਖੋ ਜੀ, ਜਿਹੜੀ ਸਰਕਾਰ ਆ ਇਹ ਬਿਲਕੁਲ ਨਿਕੰਮੀ ਸਰਕਾਰ ਆ। ਮੈਂ ਇੱਥੇ ਪੱਤਰਕਾਰ ਭਾਈਚਾਰਾ, ਮੀਡੀਆ ਭਾਈਚਾਰੇ ਨੂੰ ਜੀ ਆਇਆਂ ਆਨਾ, ਇਹ ਸਾਡੀ ਬਾਂਹ ਵਾ ਤੇ ਜਿਹੜੀ ਸਾਡੀ ਆਵਾਜ਼ ਨੂੰ ਸਰਕਾਰ ਦੇ ਬੋਲੀ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਂਦੇ ਆ। ਇਹ ਸਰਕਾਰ ਨੇ ਤੇਰਾਂ ਤੇ ਚੌਦਾਂ ਤਰੀਕ ਨੂੰ ਬਹੁਤ ਜ਼ਿਆਦਾ ਕਿਸਾਨਾਂ ਤੇ ਗੋਲਾਬਾਰੀ ਦਾਗਿਆ, ਜਿਹਦੇ ਵਿੱਚ ਹਜ਼ਾਰਾਂ ਕਿਸਾਨ ਫੱਟੜ ਹੋ ਗਏ ਆ। ਵੇਖੋ, ਤਾਰ ਤੇ ਕੰਧ ਇਸ ਤਰ੍ਹਾਂ ਕੀਤੀ ਆ ਜਿਵੇਂ ਪਾਕਿਸਤਾਨ ਦੀ ਹੱਦ ਹੁੰਦੀ ਆ, ਉਹ ਤੇ ਤਾਰ ਉਤਰਾ ਪਈ ਆ ਜਿੱਥੋਂ ਮਰਜ਼ੀ ਲੋਕ ਲੰਘ ਜਾਣ, ਤੇ ਕਿਸਾਨ ਦਿੱਲੀ ਨੂੰ ਆਪਦਾ ਹੱਕ ਮੰਗਣ ਚੱਲੇ ਆ। ਇਹਨਾਂ ਨੇ ਅਥਰੂ ਗੈਸ ਗੋਲੀਆਂ ਮਾਰ ਕੇ ਕੱਲ ਕਿਸਾਨਾਂ ਦਾ ਬਹੁਤ ਮੰਦਾ ਹਾਲ ਕੀਤਾ। ਇਹ ਨਿੰਦਣਯੋਗ ਇਹ ਸਰਕਾਰ ਆ।
ਆਪਣੇ ਹੀ ਦੇਸ਼ ਦੇ ਵਿੱਚ ਹੱਦਾਂ ਦੇਖਣ ਨੂੰ ਮਿਲਦੀਆਂ, ਹਰਿਆਣੇ ਤੋਂ ਪੰਜਾਬ ਦੀ ਹੱਦ ਬਣਾਤੀ।
ਵੇਖੋ ਜੀ, ਇਹ ਤਾਂ ਬਹੁਤ ਗਲਤ ਆ। ਹਰਿਆਣਾ ਇਹਦੇ ਵਿੱਚ ਵੰਡ ਕੇ ਰੱਖ ਦਿੱਤਾ ਇਹਨਾਂ ਨੇ। ਇਹਨਾਂ ਦੇ ਇਸ ਤਰ੍ਹਾਂ ਨੇ ਇਸ ਤਰ੍ਹਾਂ ਪਾਕਿਸਤਾਨ ਦੇ ਨਾਲੋਂ ਬਹੁਤ ਭੱਟੀ ਉਹਨਾਂ ਵੀ ਜ਼ਿਆਦਾ ਘਟੀਆ ਹਰਕਤ ਕੀਤੀ ਆ ਇਹਨਾਂ ਨੇ। ਕੰਧ ਕਿਹੜੇ ਰੁੱਖ ਕੀਤੀ ਹਰਿਆਣੇ ਦੇ ਵਿੱਚ? ਕੀ ਅਸੀਂ ਇਹਦਾ ਹਿੱਸਾ ਨਹੀਂ? ਕੀ ਮੋਦੀ ਸਰਕਾਰ ਨੂੰ ਅਸੀਂ ਟੈਕਸ ਨਹੀਂ ਦਿੱਤਾ? ਸਾਨੂੰ ਇਹਨਾਂ ਨੇ ਬਿਲਕੁਲ ਕੁਚਲ ਦਿੱਤਾ ਵਾ, ਮਾਰ ਦਿੱਤਾ ਸਰਕਾਰ ਨੇ।
ਇਹੋ ਹੀ ਸਰਹੱਦਾਂ ਬਣਾਉਣੀਆਂ ਤੇ ਕਿਤੇ ਚਾਈਨਾ ਵਾਲੇ ਬਾਰਡਰ ਤੇ ਬਣਾਉਂਦੇ, ਜਿਹੜੇ ਚਾਈਨਾ ਵਾਲੇ ਇਹਨਾਂ ਨੂੰ ਚਪੇੜਾਂ ਮਾਰਦੇ ਆ ਗਾੜੀਆਂ। ਸਾਡਾ ਕਿੰਨਾ ਜਿਹੜਾ ਭਾਰਤ ਦੀ ਜ਼ਮੀਨ ਤੇ ਉਹਨਾਂ ਨੇ ਕਬਜ਼ਾ ਕਰ ਲਿਆ, ਕਿਤੇ ਇਹੋ ਸਰਹੱਦਾਂ ਚਾਈਨਾ ਤੇ ਬਣਾਈਆਂ ਹੁੰਦੀਆਂ ਗਾੜੀ ਜਾ ਕੇ ਤੇ ਅੱਜ ਸਾਡਾ ਭਾਰਤ ਦਾ ਕਬਜ਼ਾ ਵੀ ਰੁਕਦਾ ਤੇ ਨਾਲੇ ਜਿਹੜੇ ਉਹਨਾਂ ਨੂੰ ਚਪੇੜਾਂ ਮਾਰਦੇ ਪਤਾ ਲੱਗ ਜਾਂਦਾ ਇਹਦੀ ਤਾਕਤ ਦਾ ਵੀ। ਅੱਜ ਕਿਸਾਨਾਂ ਦੇ ਲਾਠੀ ਚਾਰਜ ਕਰਨ ਡਏ ਆ, ਉਧਰ ਕਿਉਂ ਨਹੀਂ ਜਾ ਰਹੇ?
ਬਾਬਾ, ਮੋਦੀ ਨੂੰ ਕੀ ਕਹੋਗੇ ਜੇ ਮੋਦੀ ਸੁਣਦਾ, ਇਹ ਵੀਡੀਓ ਪਹੁੰਚਦੀ ਆ ਮੋਦੀ ਤੱਕ, ਕੀ ਕਹੋਗੇ?
ਬਿਲਕੁਲ ਜੀ, ਵੇਖੋ ਜੀ, ਮੋਦੀ ਨੂੰ ਮੈਂ ਸਿੱਧਾ ਸਪਸ਼ਟ ਸਾਫ਼ ਲਫ਼ਜ਼ਾਂ 'ਚ ਇਹ ਕਹੂੰਗਾ ਵੀ ਇਹ ਲੋਕ ਨਿਹੱਥੇ ਜਿਹੜੇ ਹੱਕ ਮੰਗਣ ਡਏ ਆ, ਹੱਕਾਂ ਦੀ ਰਾਖੀ ਜਿਹੜੀ ਇਹਨਾਂ ਨੇ ਕਰਨੀ ਆ, ਤੇ ਮੋਦੀ ਸਰਕਾਰ ਜਿੰਨਾ ਮਰਜ਼ੀ ਜ਼ੋਰ ਲਾ ਲੇ, ਜਿੰਨਾ ਮਰਜ਼ੀ ਜੋ ਮਰਜ਼ੀ ਗੋਲੀਆਂ ਚਲਾ ਲੇ, ਜੋ ਮਰਜ਼ੀ ਕਰ ਲੇ, ਅਸੀਂ ਅਖੀਰ ਜਿੱਤ ਕੇ ਵਾਪਸ ਜਾਵਾਂਗੇ। ਤੇ ਨਾਲ ਇੱਕ ਪਾਸੇ ਜਿਹੜੇ ਕਾਰਪੋਰੇਟ ਘਰਾਣੇ, ਮੈਂ ਪਹਿਲਾਂ ਵੀ ਗੱਲ ਕਰ ਚੁੱਕਿਆ, ਤੂੰ ਕਾਰਪੋਰੇਟ ਘਰਾਣਿਆਂ ਦੀ ਇੱਕ ਕਠਪੁਤਲੀ ਪੁਤਲੀ ਬਣ ਕੇ ਰਹਿ ਗਿਆ ਵਾ। ਜੇ ਕਿਤੇ ਕਾਰਪੋਰੇਟ ਘਰਾਣੇ ਦੀ ਕਠਪੁਤਲੀ ਨਾ ਤੇ ਇਹਨਾਂ ਲੋਕਾਂ ਦੀ ਆਵਾਜ਼ ਜ਼ਰੂਰ ਸੁਣ ਕੇ ਕੋਈ ਨਾ ਕੋਈ ਫੈਸਲਾ ਕਰਕੇ ਤੇ ਹੁਣ ਨੂੰ ਹੱਲ ਕੱਢ ਦਿੰਦਾ।
ਗੱਲਬਾਤ ਤੇ ਕੋਈ ਗੱਲ ਤੈਅ ਨਹੀਂ ਹੁੰਦੀ, ਫਿਰ ਕਦੋਂ ਮੋਰਚੇ ਅੱਗੇ ਨੂੰ ਵਧਣੇ ਆ?
ਗੱਲਬਾਤ ਜਿਹੜੀ ਅੱਜ ਗੱਲਬਾਤ ਚੱਲਣੀ, ਮੈਂ ਤੇ ਇਹ ਗੱਲ ਨਾ ਅੱਜ ਗੱਲਬਾਤ ਵੀ ਬੇਸ਼ੱਕ ਨਾ ਚੱਲਦੀ, ਅੱਜ ਜਿਹੜਾ ਮਾਹੌਲ ਨੂੰ ਸੁਖਾਵਾਂ ਬਣਾ ਕੇ ਵਧੀਆ ਤਰੀਕੇ ਨਾਲ ਪਹਿਲਾਂ ਅਸੀਂ ਇੱਥੇ ਰਹਿੰਦੇ। ਅੱਜ ਵੇਖੋ ਜਿਹੜੀ ਕੱਲ ਦੇ ਜਿਹੜੇ ਲਗਭਗ ਸੌ ਡੇਢ ਸੌ ਬੰਦਾ ਜਿਹੜਾ ਕੱਲ ਜ਼ਖਮੀ ਹੋਇਆ ਵਾ, ਅੱਜ ਉਹ ਬੰਦਾ ਹਸਪਤਾਲਾਂ ਦੇ ਵਿੱਚ ਰੁਲ ਰਿਹਾ ਵਾ। ਮੋਦੀ ਸਰਕਾਰ ਹਾਲੇ ਵੀ ਕੋਈ ਗੱਲਬਾਤ ਦੇ ਰਾਹੀਂ ਕੋਈ ਨਾ ਕੋਈ ਹੱਲ ਨਿਕਲ ਜੂਗਾ ਤੇ ਇਹਦੇ ਨਾਲੋਂ ਬਹੁਤ ਵਧੀਆ ਗੱਲ ਆ, ਬਿਹਤਰ ਆ, ਕਿਸਾਨ ਵੀ ਆਪਣੇ ਘਰਾਂ ਨੂੰ ਜਾਣਗੇ ਤੇ ਸਰਕਾਰ ਵੀ ਆਪਣੇ ਜਿਹੜੇ ਕੰਮਾਂ ਧੰਦਿਆਂ ਦੇ ਵਿੱਚ ਰੁੱਝੂਗੀ।
ਬਾਈ, ਕਿਵੇਂ ਦੇਖਦੇ ਹੋ ਅੱਜ ਖੜੇ ਹੋ ਫੇਰ ਇੱਥੇ ਉਹੀ?
ਹਾਂਜੀ ਵੀਰ ਜੀ, ਅਸੀਂ ਤੇ ਅੱਜ ਸਵੇਰ ਦਾ ਉਧਰ ਸਰਕਾਰ ਦਾ ਸੱਦਾ ਆ, ਸਾਡੇ ਕਿਸਾਨ ਗੈਰ ਇੱਕ ਸੰਯੁਕਤ ਮੋਰਚੇ ਦੇ ਆਗੂ ਸਾਰੇ ਉੱਥੇ ਮੀਟਿੰਗ ਦੇ ਵਿੱਚ ਜਾ ਰਹੇ ਆ ਤੇ ਸ਼ਾਂਤਮਈ ਦਾ ਹੀ ਸਾਰਿਆਂ ਭਰਾਵਾਂ ਨੂੰ, ਯੂਥ ਨੂੰ ਸ਼ਾਂਤਮਈ ਦਾ ਦੇਸ਼ ਦੇ ਰਹੇ। ਸਤਨਾਮ ਵਾਹਿਗੁਰੂ ਦਾ ਜਾਪ ਹੋ ਰਿਹਾ ਇੱਥੇ। ਅਸੀਂ ਸਰਕਾਰ ਨੂੰ ਹੁਣੇ ਬੇਨਤੀ ਕਰਦੇ, ਸਾਡੀਆਂ ਅੱਜ ਮੀਟਿੰਗ 'ਚ ਮੰਗਾਂ ਮੰਨ ਲਓ, ਨਹੀਂ ਵੀ ਮੰਨਦੇ ਸ਼ਾਂਤਮਈ ਤਰੀਕੇ ਨਾਲ ਸੰਘਰਸ਼ ਜਿੱਤਾਂਗੇ, ਦਿੱਲੀ ਵੀ ਜਾਵਾਂਗੇ, ਹੱਥ ਵੀ ਜੜਾਵਾਂਗੇ, ਇਹਨਾਂ ਦੇ ਤਰਲੇ ਵੀ ਕਢਾਵਾਂਗੇ। ਅੱਗੇ ਵਾਂਗੂ ਮੋਦੀ ਨੂੰ ਫੇਰ ਸੌਰੀ ਫੀਲ ਕਰਨੀ ਪਊਗੀ। ਇਹ ਯੋਧੇ ਆ, ਸੰਘਰਸ਼ ਬਾਬੇ ਨਾਨਕ ਦੀ ਫੌਜ ਆ, ਸੰਘਰਸ਼ ਜਿੱਤਣ ਜਾਣਦੇ, ਹਾਰ ਨਹੀਂ ਜਾਂਦੇ, ਹਾਰਨਾ ਸਰਕਾਰ ਨੂੰ ਪੈਂਦਾ ਵਾ। ਇਹ ਕਿਸਾਨ ਆ, ਅੰਨਦਾਤਾ ਜਿਹੜਾ ਦੁਨੀਆ ਦਾ ਪੇਟ ਪਾਲਦਾ ਵਾ ਤੇ ਆਪ ਭੁੱਖਾ ਸੌਂਦਾ ਵਾ, ਆਪ ਪੈਰਾਂ ਤੋਂ ਨੰਗਾ ਸੱਪਾਂ ਦੀਆਂ ਸਿਰੀਆਂ ਦੇ ਪੈਰ ਮਿੱਧਦਾ ਵਾ, ਉਹ ਕਿਸਾਨ ਅੱਜ ਸੜਕਾਂ ਤੇ ਰੋਲ ਨੂੰ ਮਜਬੂਰ ਕਰਤਾ ਵਾ ਭਾਰਤ ਦੀ ਬੀਜੇਪੀ ਦੀ ਗੁੰਡੀ ਸਰਕਾਰ ਨੇ। ਨਾਲਾ ਖੱਚਰ ਜਿਹਨੂੰ ਕਹਿੰਦੇ ਆ, ਨਾ ਤੇ ਇਹਦਾ ਹੋਰ ਕੋਈ ਆ, ਇਹਨੂੰ ਨਿੱਕਾ ਨਾ ਖੱਚਰ ਰੱਖਿਆ ਵਾ ਕਿ ਕੰਮ ਇਹਦੇ ਖੱਚਰਾਂ ਵਾਲੇ ਆ। ਇਹਨੇ ਸਾਡੇ ਹਨੱਕੇ ਕਿਸਾਨਾਂ ਤੇ ਹੁਣ ਤੱਕ ਹਜ਼ਾਰ ਪੰਦਰਾਂ ਸੌ ਸਾਡਾ ਕਿਸਾਨ ਨੌਜਵਾਨ ਸ਼ਹੀਦ ਕਰਤਾ ਵਾ। ਇਹਦੇ ਪੰਜਾਬ ਆਪਣੇ ਜਿਹੜੇ ਸਰਕਾਰ ਦੇ ਗੁੰਡੇ ਆ, ਉਹ ਸਾਡੇ ਕਿਸਾਨਾਂ ਦੇ ਵਿੱਚ ਵੜ ਕੇ ਪੁਲਿਸ ਤੇ ਪਥਰਾਓ ਕਰਦੇ ਆ। ਇੱਕ ਜਵਾਨ ਅਸੀਂ ਉਹਨਾਂ ਦਾ ਪਰਸੋਂ ਫੜ ਕੇ ਪੰਜਾਬ ਪੁਲਿਸ ਦੇ ਹਵਾਲੇ ਕੀਤਾ ਵਾ। ਇਸੇ ਤਰ੍ਹਾਂ ਸ਼ਾਂਤਮਈ ਢੰਗ ਢੰਗ ਦੇ ਨਾਲ ਸੰਘਰਸ਼ ਕਰਦੇ ਰਵਾਂਗੇ।
ਤੇਗ ਬਹਾਦਰ ਜੀ ਤਾਈ ਸਾਡਾ ਗੁਰੂ ਤੇਗ ਬਹਾਦਰ ਕਰੇਗਾ ਜੋ ਕਰੇਗਾ ਬਸ ਮੁਬਾਰਕ। ਹਾਂਜੀ, ਸਾਡਾ ਤਾਂ ਗੜੀ ਹੈ ਪਿੰਡ।
ਮਾਤਾ, ਕਿਹੜਾ ਪਿੰਡ ਹੈ? ਅੱਛਾ, ਤੇ ਇੱਥੇ ਮੋਰਚੇ ਦੇ ਵਿੱਚ ਪਹੁੰਚੇ ਹੋਗੇ?
ਅਸੀਂ ਬਾਬਾ ਜੀ ਲੰਗਰ ਲੈ ਕੇ ਆਏ ਆ ਇੱਥੇ।
ਅੱਛਾ ਅੱਛਾ।
ਹਾਂਜੀ,
ਮਾਤਾ, ਕਿਵੇਂ ਦੇਖਦੇ ਹੋ ਕੰਮਾਂ ਨੂੰ, ਆ ਜਿਹੜੇ ਕੰਮ ਸਰਕਾਰ ਕਰਨ ਲੱਗੀ ਹੈ?
ਇਹ ਬੜੇ ਮਾੜੇ ਕੰਮ ਨੇ ਬਾਬਾ ਜੀ, ਅਸੀਂ ਕੁਝ ਕਹਿ ਨਹੀਂ ਸਕਦੇ ਬਸ ਇਸ ਬਾਰੇ ਤੇ। ਬਹੁਤ ਭੈੜੇ ਕੰਮ ਨੇ ਇਹਨਾਂ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ। ਇਹ ਤੇ ਉਹਨਾਂ ਨੂੰ ਪਤਾ ਜਾਂ ਪਰਮਾਤਮਾ ਨੂੰ ਪਤਾ ਜੋ।
ਤਾਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ ਉਹ ਸਾਫ਼ ਬਿਆਨ ਕਰਦੀਆਂ, ਇੱਥੇ ਸਾਹ ਲੈਣਾ ਵੀ ਔਖਾ ਹੈ ਤੇ ਦੂਸਰੇ ਪਾਸੇ ਜਿਵੇਂ ਕਿਸਾਨਾਂ ਨੇ ਦੱਸਿਆ ਵੀ ਇਹ ਹੱਦਾਂ ਬਾਰਡਰਾਂ ਤੇ ਹੁੰਦੀਆਂ, ਇਹ ਪੂਰੇ ਦੇਸ਼ ਦੇ ਵਿੱਚ ਹੋ ਚੁੱਕੀਆਂ। ਆ ਕੈਮਰਾਮੈਨ ਨੂੰ ਕਹਾਂਗੇ ਤਸਵੀਰ ਜਿਹੜੀ ਹੈ ਕਲੋਜ਼ ਕਰਕੇ ਦਿਖਾਈ ਜਾਵੇ ਵੀ ਇੱਕ ਹੱਦ ਇਸੇ ਤਰ੍ਹਾਂ ਬਣਾ ਦਿੱਤੀ ਹੈ ਸੜਕ ਦੇ ਉੱਪਰ ਕਿ ਇੰਜ ਲੱਗਦਾ ਕਿ ਦੋ ਦੇਸ਼ਾਂ ਦੀ ਆਪਸ 'ਚ ਲੜਾਈ ਹੋ ਰਹੀ ਹੈ। ਇਸ ਤਰੀਕੇ ਨਾਲ ਇਹ ਬਾਰਡਰ ਜਿਹੜੇ ਆ ਬਣਾ ਦਿੱਤੇ ਆ। ਸਾਹਮਣੇ ਪਾਸੇ ਹਰਿਆਣਾ ਪੁਲਿਸ, ਹਰਿਆਣਾ ਪ੍ਰਸ਼ਾਸਨ ਜਿਹੜਾ ਹੈ ਉਹ ਨਜ਼ਰ ਆ ਰਿਹਾ, ਦੂਸਰੇ ਪਾਸੇ ਹੌਸਲੇ ਬੁਲੰਦ ਖੜੇ ਕਿਸਾਨ ਜਿਹੜੇ ਨੇ ਉਹ ਇੱਥੇ ਖੜੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ। ਤੇ ਅੱਜ ਕਹਿੰਦੇ ਵੀ ਜੇ ਗੱਲਬਾਤ ਤੇ ਗੱਲਬਾਤ ਨਹੀਂ ਨਿਬੜੀ ਤਾਂ ਅਗਲੇ ਦਿਨਾਂ ਨੂੰ ਫੇਰ ਜਿਹੜਾ ਦਿੱਲੀ ਵੱਲ ਨੂੰ ਵਧਣਾ ਤੇ ਦਿੱਲੀ ਪਹੁੰਚ ਕੇ ਸਾਹ ਲੈਣਾ ਤੇ ਜਿਹੜੀਆਂ ਮੰਗਾਂ ਨੇ ਉਹ ਮਨਵਾ ਕੇ ਵਾਪਸ ਆਵਾਂਗੇ। ਇਸੇ ਤਰ੍ਹਾਂ ਸੰਘਰਸ਼ ਜਾਰੀ ਆ। ਹੁਣ ਦੇਖਣਾ ਇਹ ਹੈ ਕਿ ਸਰਕਾਰ ਗੱਲਬਾਤ ਨਾਲ ਕਿਸ ਨਤੀਜੇ ਤੇ ਪਹੁੰਚਦੀ ਹੈ ਤੇ ਕੀ ਇਹ ਮਸਲੇ ਹੱਲ ਹੁੰਦੇ ਨੇ ਤੇ ਕਦੋਂ ਜਿਹੜਾ ਕਿਸਾਨਾਂ ਵੱਲੋਂ ਦਿੱਲੀ ਨੂੰ ਫਤਿਹ ਕੀਤਾ ਜਾਂਦਾ ਹੈ। ਕੈਮਰਾਮੈਨ ਮਨੀਸ਼ ਦੇ ਨਾਲ ਪਰਮਦੀਪ ਰਾਣਾ, F O P News, Mansa.